ਲਓ ਜੀ, ਅੱਜ ਅਸੀਂ ਡੰਗਰ ਨਵਾ ਰਹੇ ਹਾਂ, ਫਲ ਬੱਚੇ ਵੀ।
ਸਾਲ ਦੀ ਪਹਿਲੀ ਨਵਾਈ।
ਅੱਜ ਨਵਾ ਦਈਏ। ਮੈਂ ਕਿਹਾ ਕਣਕ ਨੂੰ ਪਾਣੀ ਲਾਉਣਾ, ਪਾਣੀ ਕਣਕ ਨੂੰ ਲਗਾ ਜਾਊਗਾ। ਇਹਨਾਂ ਨੂੰ ਐ ਨਵਾ ਦਈਏ, ਮਿੱਟੀ ਮੁੱਟੀ ਲੱਗੀ ਲਹਿ ਜਾਏਗੀ ਸਾਰੀ, ਹਨਾ।
ਇੱਕ ਜੁਬੇ
ਤਾਂ ਮਾਰਾਂਗੇ ਉੱਤੋਂ ਸ਼ੈਂਪੂ ਸਾਬਣ,
ਸਾਬਣ।
ਚੰਗੀ ਤਰ੍ਹਾਂ ਸਫਾਈ ਕਰਕੇ ਨਵਾਵਾਂਗੇ। ਪਾਣੀ ਮਾਰ ਪਹਿਲਾਂ ਜੋਧ ਨੂੰ
ਹਾਂ,
ਚੰਗੀ ਤਰ੍ਹਾਂ ਪਾਣੀ ਮਾਰ ਕੇ ਨਾ, ਫੇਰ ਇਹਨੂੰ ਆ ਗੰਦ ਪਿੱਲ ਲੈ ਲਾ ਕੇ ਤੇ ਫੇਰ ਮਾਰਨਾ ਆਪਾਂ।
ਇੱਕ ਆਪਣਾ ਲਾਲ ਜਿਹਾ ਕੁੱਤਾ, ਇੱਕ ਨਾਲ ਜਿੱਤ ਘੁਮਾਉਣ।
ਲੈ।
ਆ ਵਾਰੀ ਜੁਬੇ ਦੀ ਮੈਂ ਲੈ ਕੇ ਆਇਆ।
ਕੀ ਲੈ ਕੇ ਲਿਆ? ਉਹ ਲਿਆ ਬੁਰਸ਼ ਪਹਿਲਾਂ, ਬੁਰਸ਼ ਨੂੰ ਲਿਆ ਸਾਬਣ।
ਸਾਬਣ।
ਇਹ ਲਿਆ, ਕੱਪੜੇ ਨੂੰ ਲਾ।
ਕੱਪੜਾ ਨੂੰ ਮਾਰ ਆਏ ਫਿਰ ਧੋ ਲਿਆ ਪਹਿਲਾਂ।
ਸ਼ੈਂਪੂ ਸ਼ੈਂਪੂ ਮਾਰ ਕੇ ਪਹਿਲਾਂ, ਫਿਰ ਸ਼ੈਂਪੂ ਮਾਰ ਕੇ ਨਾ, ਕੱਪੜਾ ਮਾਰ ਸ਼ੈਂਪੂ ਵਾਲਾ ਚੰਗੀ ਤਰ੍ਹਾਂ ਤੇ ਐ ਨੱਪ ਕੇ ਮਾਰ ਸਾਰੇ ਕਿਤੇ, ਐ ਲੈ ਜਾਏਗਾ ਥੱਲੇ ਮਿੱਟ ਮੁੱਟ, ਵਧੀਆ ਬਣ ਜਾਏਗਾ।
ਬਸ ਇਹ ਲੈ ਆਏ, ਹੁਣ ਇਹਨਾਂ ਚਿਚੜਾਂ ਵਾਲੀ ਦਵਾਈ ਮਾਰਦੇ ਪਏ ਆ। ਤੈਨੂੰ ਮਾਰਤੀ ਏ।
ਉਧਰ ਫੋਟੋ ਦੀ ਵਿੱਚ ਨਾ ਲੈ ਵਿੱਚ ਆਵਾਜ਼ ਮਾਰੀ ਜਾਂਦੀ, ਬਾਹਰ ਚੱਲ।
ਆ ਆਪਣੇ ਰਹਿ ਸਾਰੇ ਡੰਗਰ। ਆ ਆਪਣਾ ਖਾਣ ਮਾਲੀ, ਇਹਨੂੰ ਵੀ ਆਪਾਂ ਨਵਾ ਕੇ ਲਿਆਏ। ਆ ਖੜਾ ਆਪਣਾ ਬਾਬਾ।
ਚੱਲ ਜੋਤ।
ਇਹਨੂੰ ਹੁਣ ਆਪਾਂ ਲੈ ਕੇ ਚੱਲੇ, ਇਹਨੂੰ ਨਵਾਵਾਂਗੇ।
ਲੱਗ ਪਾਂਗੇ।
ਚੱਲ। ਆਪਣਾ ਬਰਸੀਨ ਵੀ ਹੋ ਗਿਆ, ਇੱਧਰਲਾ ਵੀ ਹੋ ਗਿਆ, ਉਧਰਲਾ ਵੀ ਹੋ ਗਿਆ। ਉਧਰਲੇ ਨੂੰ ਆਪਾਂ ਹੱਥ ਲਾਇਆ ਹੋਇਆ। ਇਹਨੂੰ ਹੁਣ ਸ਼ੈਂਪੂ ਤੇ ਸਾਬਣ ਮਾਰ ਕੇ ਨਵਾਵਾਂਗੇ ਚੰਗੀ ਤਰ੍ਹਾਂ। ਔਰ ਬੁਰਸ਼ ਆਪਾਂ ਫੜ ਕੇ ਬੁਰਸ਼ ਇਹਨੂੰ ਮਾਰਾਂਗੇ ਸਾਬਣ ਤੇ ਲਾ ਕੇ।
ਮਿੱਟੀ ਬੜੀ ਫੇਰ ਤੂੰ ਪਰਾਂ ਲਿਆਈ।
ਇਹ ਨਹੀਂ ਲੈਣਾ, ਚੰਗੀ ਤਰ੍ਹਾਂ ਲਾ ਦੇ ਮਿੱਟੀ ਮਿੱਟੀ ਸਾਰਾ ਕੁਛ। ਨਾ ਪਾਣੀ ਪਾਣੀ ਲਾ ਲਿਆ, ਇੱਥੇ ਲਾ ਲੈਣਾ ਪਾਣੀ। ਲੱਗ ਗਿਆ ਪਾਣੀ। ਹੁਣ ਆਪਾਂ ਮਾਰਦੇ ਹਾਂ ਉੱਤੇ ਸਾਬਣ। ਸਾਬਣ ਆਪਣਾ ਵੱਜ ਗਿਆ ਇਹਦੇ ਉੱਤੇ। ਹੁਣ ਆਪਾਂ ਨੂੰ ਲਾ ਕੇ ਚੱਲੇ, ਹੁਣ ਇਹਦੇ ਸਿਰ ਤੇ ਮਾਰਾਂਗੇ। ਆ ਮਾਰਦੇ ਪਏ ਸਿਰ ਤੇ, ਤੇ ਬਾਅਦ ਚ ਮੈਂ ਇਹਦੇ ਸਿਰ ਦੀ ਮਸਾਜ ਕਰਾਂਗਾ। ਸਾਬਣ ਫੜ ਲਿਆ,
ਲੋੜ ਹੀ ਨਹੀਂ ਹੋਰ ਭਲਾ
ਸਾਬਣ ਮਾਰਦੀ।
ਸਾਬਣ ਉੱਥੇ ਰੱਖ ਦੇ ਵੀ।
ਆਪਾਂ ਚੰਗੀ ਤਰ੍ਹਾਂ ਇਹਨੂੰ ਗੋਰੀ ਕੱਢ ਦੇਣਾ। ਮਿੱਟੀ ਬੜੀ ਚੜੀ ਹੋਈ ਹੈ। ਆਹ ਫਸ ਕਰ
ਨਵਾ ਨਵਾ ਨਾਲ
ਬੜਾ ਟਾਈਮ ਹੋ ਗਿਆ ਨਾ ਵੀਰ।
ਪੰਦਰਾਂ ਵੀਹ ਦਿਨ ਹੋ ਗਏ।
ਹਾਂ, ਜਦੋਂ ਦਾ ਸਿਆਲ ਸਟਾਰਟ ਹੋਇਆ ਉਦੋਂ ਦੀ ਆਪਾਂ ਪਹਿਲੀ ਨਵਾਈ ਇਹਦੀ। ਅਜੂਬਾ ਦਾ ਸੁਖਮਨ ਦੀ ਤਾਂ ਨਵਾਈ ਪਹਿਲੀ ਉਹ ਨਵਾਈ ਸੀਗੀ, ਅੱਜ ਹੀ ਅੱਜ ਸਟਾਰਟਿੰਗ ਕੀਤੀ ਉਹਨਾਂ ਦੇ ਦਾ। ਹਰੇਕ ਐਤਵਾਰ ਨੂੰ ਨਹਾਉਣਾ ਕਰਨਾ।
ਤਾਂ ਪਰਾਂ ਮੈਂ
ਲੱਗ ਪਿਆ ਆਪਾਂ ਨੂੰ ਸਾਬਣ ਮਾਰਨ।
ਅੱਜ ਲਾ ਲੈਂਦੇ, ਮੈਂ ਲਾ ਲੈਂਦੇ ਪਰਾਂ।
ਲਾ
ਬੁਰਸ਼ ਪਹਿਲਾਂ ਉਂਝ ਮਾਰ ਲਾਂਗੇ, ਗੰਦ ਲਾ ਲਾਂਗੇ, ਫਿਰ ਸਾਬਣ ਮਾਰਾਂਗੇ ਸਾਫ਼ ਕਰ।
ਠੀਕ ਹੈ। ਕੁੜੀ ਹੈ, ਆਪਦੀ ਮਾਂ ਨਾਲ ਰਹੀ ਹੈ। ਕਿੰਨੇ ਇਹ ਕਿੰਨੇ ਸਾਲਾਂ ਦੀ ਹੋ ਗਈ ਹੈ?
ਇਹ ਸਾਲ ਦੀ ਨਹੀਂ
ਐਡੀ ਵੱਡੀ ਹੋ ਗਈ ਹੈ। ਆਪਦੀ ਮਾਂ ਨਾਲ ਖੁੱਲ੍ਹਾ ਚੀਜ਼ਾਂ ਖਾਂਦੀ ਰਹੀ।
ਅਜੇ ਉਹਦੇ
ਹਾਂ, ਉਹਦੀ ਮੰਮੀ ਖੜੀ ਆ, ਉਹ ਜਿਹੜੀ ਸਾਰਾ ਵੱਡੀ ਮੱਝ
ਉਹਦੇ ਨਾਲ ਹੀ ਰਹਿੰਦੀ ਹੈ ਜੀ।
ਕਾਲੀ। ਹਾਂ, ਉਹ ਜੇ ਇਹਨੂੰ ਕੁਛ ਕਹੀਏ ਅੱਗੋਂ ਮਾਰਨ ਪੈ ਜਾਂਦੀ ਏ। ਇਹਨੂੰ ਖੋਲਣ ਨਹੀਂ ਦਿੰਦੀ ਇੱਥੋਂ।
ਇਹਨਾਂ ਥੋੜੀ
ਹਾਂ,
ਇਹਨਾਂ ਨੂੰ ਹੋ ਜਾ, ਇਹਨਾਂ ਨੂੰ ਖੋਲਣ ਦਿੰਦੀ।
ਮੈਂ ਮੜੇ ਪਾਣੀ ਮਾਰ ਲਿਆ ਬਸ।
ਇੱਕ ਵਾਰੀ ਚੁੱਕਦਾ ਸੀ ਉਹਨੂੰ, ਤਾਏ ਨੂੰ ਚੁੱਕਿਆ ਸੀ, ਇੱਕ ਵਾਰੀ ਖੋਲਾ ਲੱਗਾ। ਐਵੇਂ ਦੀ ਮਰਾ
ਚੱਲ।
ਤਾਂ ਬਸ। ਆ ਜਾ ਪੈਪ ਨੱਪ ਲੈ ਆਪਦੀ।
ਉਹ ਨਹੀਂ, ਉਹਨੂੰ ਕਾਂ ਲਫਾਫਾ ਇੰਦਾ ਲੈ ਲੇਗਾ।
ਸਾਡੇ ਚ ਗਿਆ ਪਾਣੀ ਕਣਕ ਨੂੰ ਲਾਉਣਾ।
ਹਾਂ, ਤਾਂ ਪਰ ਮਾਰ ਲਈ
ਇਹ ਕਿੱਲੇ ਨੂੰ ਪਾਣੀ ਜਾਣਾ, ਮੈਂ ਕਿੱਲਾ ਭਰੂ, ਮੈਂ ਠੀਕ ਆ।
ਪਰ ਆਈ ਹੈ।
ਪਾਣੀ ਪਾਣੀ ਕਿੱਲੇ।
ਚੱਲ ਚੱਲ।
ਤੂੰ ਹੁਣ ਜਾ ਘਰੇ, ਰੌਲਾ ਪਾਉਣ ਡੰਗਰ ਨੂੰ। ਪਰਾਂ ਆ ਜਾਓ ਇਧਰੋਂ।
ਆ ਪਾਉ ਵਾਲਾ ਤੇ ਬਾਲਾ ਭਾਂਡੇ ਲੈ ਆ ਗਿਆ ਈ।
ਰੋਜ਼ ਹੀ ਆਉਂਦਾ ਇੱਥੇ ਨਾ, ਭਾਂਡੇ ਤੋਂ ਬਾਲ ਪਏ ਨੇ ਰੋਜ਼।
ਹਾਂ। ਉਹ ਲੜ ਵੀ ਪਿਆ ਪੈ ਜਾਂਦਾ ਹੀ ਉਹਦੇ ਨਾਲ। ਪਾਣੀ ਪਾਣੀ ਹੋਰ ਪਾ। ਹਾਂ।
ਪਰਾਂ ਆ, ਮੋਬਾਈਲ ਤੇ ਮੋਬਾਈਲ ਭੇਜੀ।
ਆਪਾਂ ਇਹਨੂੰ ਲੈ ਕੇ ਚੱਲੇ ਹੁਣ। ਹੈਂ। ਸ਼ਰਟ ਲਾਤੀ, ਗਰਮੀ ਲੱਗਣ ਲੱਗ ਪਈ।
ਹੁਣ ਸਿੱਧਾ ਸਾਬਣ ਹੀ ਮਾਰਾਂਗੇ। ਡੈਟੋਲ।